ਗਜਰਾਜ ਸਿੰਘ ਘਰ ਦਾ ਮੁਖੀ ਸੀ। ਇਹਨਾਂ ਦੇ ਧੀ ਪੁੱਤ ਵਿਆਹੇ ਹੋਏ ਸੀ। ਸਹੁਰਾ ਸੀ ਇਹ ਇੱਕ ਨੂੰਹ ਦਾ। ਇਸ ਘਰ ਦੇ ਵਿੱਚ ਹੁਣੇ-ਹੁਣੇ ਇਹਨਾਂ ਦੇ ਜਵਾਨ ਪੁੱਤ ਦੀ ਜਾਨ ਗਈ ਅਤੇ ਛੋਟੇ ਜਿਹੇ ਮਾਸੂਮ ਨਵ ਜੰਮੇ ਪੋਤੇ ਦੀ ਵੀ ਜਾਨ ਗਈ। ਇਹ ਸਭ ਕੁਝ ਇਸ ਪਰਿਵਾਰ ਨੂੰ ਲੱਗ ਰਿਹਾ ਸੀ ਕਿ ਸਾਡੇ ਨਾਲ ਰੱਬ ਨੇ ਵੀ ਮਾੜੀ ਕੀਤੀ ਹੈ, ਪਰ ਜਦੋਂ ਇੱਕ ਕਾਲ ਰਿਕਾਰਡਿੰਗ ਸਾਹਮਣੇ ਆਉਂਦੀ ਹੈ ਤਾਂ ਸਹੁਰੇ ਨੂੰ ਪਤਾ ਲੱਗਦਾ ਹੈ ਕਿ ਇਹ ਸਾਰਾ ਕਾਰਾ ਕਰਨ ਵਾਲਾ ਕੋਈ ਹੋਰ ਨਹੀਂ, ਸਗੋਂ ਉਸ ਦੀ ਨੂੰਹ ਹੈ। ਗਜਰਾਜ ਸਿੰਘ ਜੋ ਕਿ ਧਾਂਦਰਾ ਰੋਡ ਦੇ ਉੱਪਰ ਰਹਿੰਦੇ ਨੇ, ਸ਼ਹੀਦ ਭਗਤ ਸਿੰਘ ਨਗਰ ਇਲਾਕੇ ਦੇ ਵਿੱਚ, ਪਤਾ ਲੱਗਦਾ ਉਹਨਾਂ ਨੂੰ ਕਿ ਉਹਨਾਂ ਦਾ ਪੁੱਤ ਬਿਮਾਰ ਹੈ। ਬਿਮਾਰੀ ਦੇ ਚਲਦੇ ਹੋਏ ਉਸ ਦਾ ਇਲਾਜ ਆਗਰਾ ਤੋਂ ਕਰਵਾਉਣ ਦੀ ਕਿਸੇ ਨੇ ਸਲਾਹ ਦਿੱਤੀ ਤਾਂ ਉਹ ਉੱਥੇ ਪਹੁੰਚ ਗਏ। ਆਗਰਾ ਵਿਖੇ ਉਹਨਾਂ ਦੇ ਪੁੱਤ ਦਾ ਇਲਾਜ ਚੱਲ ਰਿਹਾ ਸੀ ਤੇ ਇੱਧਰ ਉਹਨਾਂ ਦੀ ਗਰਭਵਤੀ ਨੂੰਹ ਪੰਜਾਬ ਦੇ ਲੁਧਿਆਣਾ ਦੇ ਵਿੱਚ ਹੀ ਸੀ। ਗਰਭਵਤੀ ਹੋਣ ਕਰਕੇ ਉਸ ਨੂੰ ਸ਼ਾਇਦ ਉੱਥੇ ਨਹੀਂ ਲਿਜਾਇਆ ਗਿਆ ਕਿਉਂਕਿ ਡਿਲੀਵਰੀ ਡੇਟ ਬੜੀ ਨੇੜੇ ਸੀ। ਕੁਝ ਦਿਨਾਂ ਬਾਅਦ ਡਿਲੀਵਰੀ ਹੁੰਦੀ ਹੈ। ਆਗਰਾ ਬੈਠਾ ਕੁੜੀ ਦਾ ਸਹੁਰਾ ਪਰਿਵਾਰ ਪੁੱਛਦਾ ਹੈ ਕਿ ਕੀ ਬਣਿਆ, ਤਾਂ ਉਹ ਦੱਸਦੀ ਹੈ ਕਿ ਇੱਕ ਪੁੱਤ ਨੇ ਜਨਮ ਲਿਆ ਸੀ ਪਰ ਉਹ ਮਰ ਗਿਆ। ਪਰਿਵਾਰਕ ਮੈਂਬਰ ਹਿੰਮਤ ਅਤੇ ਹੌਸਲਾ ਰੱਖਦੇ ਨੇ ਅਤੇ ਆਖਦੇ ਨੇ ਕਿ ਆਪਣੇ ਪਤੀ ਨੂੰ, ਯਾਨੀ ਕਿ ਸਾਡੇ ਪੁੱਤ ਨੂੰ ਤੂੰ ਇਹ ਗੱਲ ਨਾ ਦੱਸੀਂ। ਪਰ ਜਿਵੇਂ ਹੀ ਇਹ ਪਤਨੀ ਆਗਰਾ ਵਿਖੇ ਆਪਣੇ ਪਤੀ ਨੂੰ ਮਿਲਣ ਦੇ ਲਈ ਗਈ ਤਾਂ ਉੱਥੇ ਜਾ ਕੇ ਇਸ ਦੇ ਵੱਲੋਂ ਕਿਹਾ ਗਿਆ ਕਿ ਆਪਣੇ ਪੁੱਤ ਹੋਇਆ ਸੀ ਤੇ ਉਹ ਮਰ ਗਿਆ। ਇਹ ਮਾੜੀ ਗੱਲ ਨੂੰ ਸੁਣਨ ਤੋਂ ਬਾਅਦ ਸਦਮੇ ਦੇ ਕਾਰਨ ਉਸ ਪਤੀ ਦੀ ਵੀ ਅਗਲੇ ਹੀ ਦਿਨ ਜਾਨ ਚਲੀ ਜਾਂਦੀ ਹੈ। ਘਰ ਦੇ ਵਿੱਚ ਦੋ ਦੋ ਜਵਾਨ ਮੁੰਡਿਆਂ ਦਾ, ਬੱਚੇ ਦਾ ਚਲੇ ਜਾਣਾ, ਸਾਰਾ ਪਰਿਵਾਰ ਕਿਸੇ ਤਰ੍ਹਾਂ ਦੇ ਨਾਲ ਇਸ ਦੁੱਖ ਨੂੰ ਭਾਣਾ ਮੰਨ ਰਿਹਾ ਸੀ। ਪਰ ਸਹੁਰੇ ਗਜਰਾਜ ਸਿੰਘ ਦੇ ਵੱਲੋਂ ਇੱਕ ਆਡੀਓ ਸੁਣੀ ਜਾਂਦੀ ਹੈ ਜੋ ਕਿ ਉਸ ਦੀ ਨੂੰਹ ਦੀ ਸੀ ਅਤੇ ਉਸ ਆਡੀਓ ਦੇ ਵਿੱਚ ਇਹ ਨੂੰਹ ਆਖ ਰਹੀ ਸੀ ਕਿ ਮੇਰਾ ਬੱਚਾ ਲੈ ਲਵੋ ਅਤੇ ਮੈਨੂੰ ਪੈਸੇ ਦਿਵਾਓ। ਆਪਣੇ ਨਵਜੰਮੇ ਬੱਚੇ ਨੂੰ ਵੇਚਣ ਵਾਲੀ ਇਹ ਮਾਂ ਦੀ ਕਰਤੂਤ ਸਾਹਮਣੇ ਆਈ। ਇੱਕ ਸਹੁਰੇ ਦੇ ਵੱਲੋਂ ਉਸ ਦੀ ਪੋਲ ਖੋਲ੍ਹੀ ਗਈ ਜਦੋਂ ਇੱਕ ਆਡੀਓ ਉਸ ਦੇ ਹੱਥ ਲੱਗਦੀ ਹੈ। ਪਤੀ ਦੀ ਵੀ ਕਿਸ ਤਰ੍ਹਾਂ ਦੇ ਨਾਲ ਜਾਨ ਗਈ, ਉਹ ਹਾਲਾਤ ਵੀ ਸਾਹਮਣੇ ਨੇ, ਪਰ ਇੱਕ ਔਰਤ ਨੇ ਥੋੜ੍ਹੇ ਜਿਹੇ ਪੈਸਿਆਂ ਦੇ ਖਾਤਰ ਆਪਣੇ ਨਵਜੰਮੇ ਬੱਚੇ ਦੀ ਇੱਕ ਤਰ੍ਹਾਂ ਦੇ ਨਾਲ ਘਰ ਦੇ ਵਿੱਚ ਉਸ ਨੂੰ ਮਰਿਆ ਸਾਬਿਤ ਕਰ ਦਿੱਤਾ ਤੇ ਬਾਹਰ ਜਾ ਕੇ ਉਸ ਨੂੰ ਵੇਚ ਦਿੱਤਾ। ਇਸ ਦੇ ਵਿੱਚ ਹਸਪਤਾਲ ਦੇ ਕੁਝ ਬੰਦਿਆਂ ਨੂੰ ਵੀ ਉਸ ਨੇ ਨਾਲ ਮਿਲਾਇਆ ਸੀ। ਇਹ ਸਾਰੀ ਘਟਨਾ ਲੁਧਿਆਣਾ ਦੇ ਵਿੱਚ ਵਾਪਰੀ ਹੈ, ਜਿਸ ਨੂੰ ਸੁਣਨ ਤੋਂ ਬਾਅਦ ਕਿਸੇ ਵੀ ਮਾਂ ਦਾ, ਕਿਸੇ ਵੀ ਮਾਂ-ਪਿਓ ਦਾ ਸੀਨਾ ਪਾੜ ਜਾਵੇ ਕਿ ਅੱਜ ਕੱਲ੍ਹ ਲੋਕਾਂ ਦੇ ਮਨਾਂ ਤੇ ਦਿਲਾਂ ਦੇ ਵਿੱਚ ਪਿਆਰ ਹੀ ਨਹੀਂ ਰਿਹਾ। ਚੰਦ ਪੈਸਿਆਂ ਦੇ ਖਾਤਰ ਇੱਕ ਮਾਂ ਨੇ ਆਪਣੇ ਪੁੱਤ ਨੂੰ ਇੰਨੇ ਸਾਲ, ਇੰਨੇ ਮਹੀਨੇ ਜਿਹਦੇ ਸੁਪਨੇ ਦੇਖੇ ਹੋਣੇ ਆ ਪਰਿਵਾਰ ਨੇ, ਉਹ ਸਾਰਾ ਕੁਝ ਚਕਨਾਚੂਰ ਕਰ ਦਿੱਤਾ। ਘਰ ਦੇ ਵਿੱਚ ਇੱਕ ਵਾਰਿਸ ਆਇਆ ਸੀ, ਉਸ ਨੂੰ ਕਿਸ ਤਰ੍ਹਾਂ ਦੇ ਨਾਲ ਮਰਿਆ ਸਾਬਿਤ ਕਰ ਦਿੱਤਾ ਅਤੇ ਖੁਦ ਉਸ ਪੈਸੇ ਨੂੰ ਲੈ ਕੇ ਬੈਠੀ ਰਹੀ ਅਤੇ ਹਰੇਕ ਨੂੰ ਝੂਠ ਬੋਲਦੀ ਰਹੀ ਕਿ ਮੇਰਾ ਬੱਚਾ ਤਾਂ ਮਰਿਆ ਹੀ ਪੈਦਾ ਹੋਇਆ ਸੀ। ਕੀ ਕੁਝ ਹੋਇਆ ਇਸ ਪੂਰੀ ਖਬਰ ਦੇ ਵਿੱਚ ਜਾਣ ਲੈਂਦੇ ਹਾਂ।
ਲੁਧਿਆਣਾ ਦੇ ਵਿੱਚ ਵਾਪਰੀ ਇਸ ਘਟਨਾ ਦੇ ਵਿੱਚ ਪਤਾ ਲੱਗਿਆ ਕਿ ਮਾਂ ਦੇ ਪਿਆਰ ਨੂੰ ਇਸ ਔਰਤ ਨੇ ਸ਼ਰਮਸਾਰ ਕਰ ਦਿੱਤਾ ਹੈ। ਅਜਿਹਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਹਰ ਕੋਈ ਹੈਰਾਨ ਹੈ ਕਿ ਕੁਝ ਰੁਪਇਆਂ ਦੇ ਖਾਤਰ ਇਸ ਨੇ ਆਪਣਾ ਬੱਚਾ ਵੇਚ ਦਿੱਤਾ। ਆਸ਼ਾ ਵਰਕਰ ਅਤੇ ਸਰਕਾਰੀ ਹਸਪਤਾਲ ਦੇ ਸਟਾਫ ਦੇ ਨਾਲ ਮਿਲ ਕੇ ਬੱਚੇ ਨੂੰ ਵੇਚਿਆ ਗਿਆ ਹੈ। ਔਰਤ ਦੀ ਮਾਂ ਨੇ ਇਸ ਦੇ ਵਿੱਚ ਆਪਣਾ ਪੂਰਾ ਪੂਰਾ ਸਾਥ ਦਿੱਤਾ। ਉਸ ਨੂੰ ਭੋਰਾ ਵੀ ਦੁੱਖ ਨਹੀਂ ਲੱਗਿਆ ਕਿ ਉਸ ਦਾ ਜਵਾਕ ਉਸ ਤੋਂ ਹਮੇਸ਼ਾ ਲਈ ਦੂਰ ਚਲਾ ਜਾਊਗਾ। ਬੱਚਾ ਉਸ ਸਮੇਂ ਵੇਚ ਦਿੱਤਾ ਗਿਆ ਜਦੋਂ ਇਸ ਦਾ ਪਤੀ ਆਗਰਾ ਦੇ ਵਿੱਚ ਇਲਾਜ ਕਰਵਾ ਰਿਹਾ ਸੀ। ਸਾਰਾ ਪਰਿਵਾਰ ਉਸ ਦੀ ਦੇਖਭਾਲ ਦੇ ਵਿੱਚ ਰੁੱਝਿਆ ਸੀ ਅਤੇ ਨਾਲ ਹੀ ਉਹਨਾਂ ਨੂੰ ਫਿਕਰ ਸੀ ਕਿ ਸਾਡੇ ਘਰ ਇੱਕ ਨੰਨਾ ਮਹਿਮਾਨ ਆਉਣ ਵਾਲਾ ਹੈ, ਉਸ ਦੇ ਲਈ ਵੀ ਘਰ ਦੇ ਵਿੱਚ ਹੁਣ ਖੁਸ਼ੀਆਂ ਦੀ ਤਿਆਰੀ ਕੀਤੀ ਜਾ ਰਹੀ ਸੀ। ਔਰਤ ਨੇ ਆਪਣੇ ਪਤੀ ਅਤੇ ਪੂਰੇ ਪਰਿਵਾਰ ਨੂੰ ਝੂਠ ਬੋਲਿਆ ਕਿ ਬੱਚਾ ਜੰਮਦੇ ਹੀ ਮਰ ਗਿਆ ਅਤੇ ਇਸੇ ਸਦਮੇ ਨੂੰ ਬਰਦਾਸ਼ਤ ਨਾ ਕਰਦੇ ਹੋਏ ਇਸ ਬੱਚੇ ਦੇ ਉਸ ਪਿਤਾ ਦੀ, ਜੋ ਕਿ ਬਿਮਾਰ ਚੱਲ ਰਹੇ ਸੀ, ਉਹਨਾਂ ਦੀ ਵੀ ਜਾਨ ਗਈ ਹੈ। ਇੱਕ ਮਹੀਨੇ ਬਾਅਦ ਇਸ ਸਾਰੀ ਘਟਨਾ ਦੀ ਸੱਚਾਈ ਸਾਹਮਣੇ ਆਉਂਦੀ ਹੈ, ਜਦੋਂ ਇੱਕ ਕਾਲ ਰਿਕਾਰਡਿੰਗ ਸੁਣੀ ਜਾਂਦੀ ਹੈ। ਔਰਤ ਨੇ ਬੱਚਿਆਂ ਨੂੰ ਪੈਸਿਆਂ ਦੇ ਲਈ ਵੇਚਿਆ ਅਤੇ ਇਸ ਤੋਂ ਬਾਅਦ ਸਹੁਰੇ ਗਜਰਾਜ ਸਿੰਘ, ਜੋ ਕਿ ਧਾਂਦਰਾ ਰੋਡ ਦੇ ਰਹਿਣ ਵਾਲੇ ਸੀ, ਇਸ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੰਦੇ ਨੇ। ਗਜਰਾਜ ਸਿੰਘ ਦੀ ਸ਼ਿਕਾਇਤ ਤੇ ਹੀ ਪੁਲਿਸ ਨੇ ਨੂੰਹ ਅਤੇ ਉਸ ਦੀ ਮਾਂ ਨੂੰ, ਉਹਨਾਂ ਦੇ ਸਮੇਤ ਹੀ ਆਸ਼ਾ ਵਰਕਰ ਰੇਣੂ, ਹਸਪਤਾਲ ਸਟਾਫ ਕੁਨਾਲ ਅਤੇ ਰਾਮ ਕੁਮਾਰ ਦੇ ਵਿਰੁੱਧ ਇਹ ਮਾਮਲਾ ਦਰਜ ਕੀਤਾ ਹੈ। ਪੁਲਿਸ ਮੁਲਜ਼ਮਾਂ ਦੀ ਭਾਲ ਕਰ ਰਹੀ ਹੈ ਤੇ ਇੱਧਰ ਸਹੁਰੇ ਗਜਰਾਜ ਸਿੰਘ ਨੇ ਦੱਸਿਆ ਕਿ ਉਸ ਦੇ ਪੁੱਤ ਸਨੀ ਦਾ ਵਿਆਹ ਇਸ ਕੁੜੀ ਦੇ ਨਾਲ ਹੋਇਆ ਸੀ ਜਿਹਦਾ ਨਾਮ ਰੀਤਾ ਸੀ। 3 ਸਾਲ ਦੀ ਧੀ ਵੀ ਹੈ ਇਹਨਾਂ ਦੇ ਕੋਲ ਅਤੇ ਕੁਝ ਸਮਾਂ ਪਹਿਲਾਂ ਹੀ ਪੁੱਤਰ ਸਨੀ ਬਿਮਾਰ ਹੋ ਗਿਆ ਤੇ ਉਸ ਦੇ ਇਲਾਜ ਦੇ ਵਿੱਚ ਹੀ ਸਾਰਾ ਪਰਿਵਾਰ ਲੱਗਿਆ ਰਿਹਾ। ਜੁਲਾਈ ਦੇ ਮਹੀਨੇ ਦੇ ਵਿੱਚ ਜਣੇਪਾ ਕੀਤਾ ਤਾਂ ਇੱਕ ਪੁੱਤ ਨੇ ਜਨਮ ਲਿਆ ਸੀ, ਪਰ ਸਾਡੀ ਨੂੰਹ ਨੇ ਸਾਨੂੰ ਸਾਰਿਆਂ ਨੂੰ ਝੂਠ ਬੋਲਿਆ, ਗੁੰਮਰਾਹ ਕੀਤਾ, ਉਹ ਵੀ ਕੁਝ ਪੈਸਿਆਂ ਦੇ ਖਾਤਰ। ਗਜਰਾਜ ਨੇ ਦੱਸਿਆ ਕਿ ਉਸ ਦੇ ਪੁੱਤ ਨੇ ਉਸ ਨੂੰ ਫੋਨ ਰਿਕਾਰਡਿੰਗ ਬਾਰੇ ਦੱਸਿਆ ਸੀ। ਜਦੋਂ ਉਸਨੇ ਇੱਕ ਮਹੀਨਾ ਪਹਿਲਾਂ ਆਪਣੀ ਨੂੰਹ ਦੇ ਫੋਨ ਦੀ ਰਿਕਾਰਡਿੰਗ ਸੁਣੀ ਤਾਂ ਅਚਾਨਕ ਉਸ ਦੀ ਅਤੇ ਉਸ ਦੀ ਮਾਂ ਦੀ ਗੱਲਬਾਤ ਸਾਹਮਣੇ ਆ ਗਈ, ਜਿਸ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਸਨੀ ਦੇ ਘਰ ਦੇ ਵਿੱਚ ਇੱਕ ਪੁੱਤ ਪੈਦਾ ਹੋਇਆ ਤੇ ਉਸ ਦੀ ਪਤਨੀ ਨੇ ਪੈਸਿਆਂ ਦੇ ਲਈ ਉਸ ਨੂੰ ਵੇਚ ਦਿੱਤਾ। ਸਹੁਰਾ ਗਜਰਾਜ ਨੇ ਖੁਦ ਜਾਂਚ ਕੀਤੀ ਅਤੇ ਸਬੂਤ ਇਕੱਠੇ ਕਰਨ ਤੋਂ ਬਾਅਦ ਉਹ ਪੁਲਿਸ ਦੇ ਕੋਲ ਸ਼ਿਕਾਇਤ ਕਰਨ ਦੇ ਲਈ ਪਹੁੰਚਦਾ ਹੈ। ਜਾਂਚ ਤੋਂ ਬਾਅਦ ਪੁਲਿਸ ਨੇ ਦੋਸ਼ੀਆਂ ਦੇ ਵਿਰੁੱਧ ਇਹ ਮਾਮਲਾ ਦਰਜ ਕੀਤਾ ਹੈ ਤੇ ਜਾਂਚ ਅਧਿਕਾਰੀ ਏਐਸਆਈ ਬਲਦੇਵ ਸਿੰਘ ਨੇ ਦੱਸਿਆ ਕਿ ਦੋਸ਼ੀ ਅਜੇ ਵੀ ਪੁਲਿਸ ਦੀ ਗਿਰਫਤ ਤੋਂ ਬਾਹਰ ਹੈ। ਤਾਂ ਇਸ ਪੂਰੀ ਕਹਾਣੀ ਦੇ ਵਿੱਚ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਸਹੁਰੇ ਦੇ ਵੱਲੋਂ ਜਦੋਂ ਕਾਲ ਰਿਕਾਰਡਿੰਗ ਸੁਣੀ ਜਾਂਦੀ ਹੈ ਤਾਂ ਉਹ ਖੁਦ ਬਖੁਦ ਹੀ ਸਾਰੇ ਸਬੂਤ ਇਕੱਠੇ ਕਰਦਾ ਹੈ ਆਪਣੀ ਉਸ ਨੂੰਹ ਦੇ ਖਿਲਾਫ, ਜੋ ਕਿ ਇਸ ਸਾਰੇ ਪਰਿਵਾਰ ਨੂੰ ਮੂਰਖ ਬਣਾ ਰਹੀ ਸੀ, ਆਪਣੇ ਹੀ ਬੱਚੇ ਨੂੰ ਜੋ ਕਿ ਜਿੰਦਾ ਸੀ ਉਸ ਨੂੰ ਮਰਿਆ ਹੋਇਆ ਦੱਸ ਰਹੀ ਸੀ, ਸਿਰਫ ਚੰਦ ਪੈਸਿਆਂ ਦੀ ਖਾਤਰ। ਆਸ਼ਾ ਵਰਕਰਾਂ ਨੂੰ ਵੀ ਇਸ ਦੇ ਵਿੱਚ ਨਾਲ ਮਿਲਾ ਲਿਆ ਗਿਆ ਅਤੇ ਇਹਨਾਂ ਸਭ ਨੇ ਮਿਲ ਕੇ ਇੱਕ ਇਹ ਜਿਹਾ ਸ਼ੜਯੰਤਰ ਰਚਿਆ ਜਿਸ ਦੀ ਪੋਲ ਇੱਕ ਸਹੁਰੇ ਦੇ ਵੱਲੋਂ ਇੱਕ ਕਾਲ ਰਿਕਾਰਡਿੰਗ ਦੇ ਆਧਾਰ ਤੇ ਖੋਲ੍ਹ ਦਿੱਤੀ ਗਈ ਅਤੇ ਉਹ ਸਾਰੇ ਸਬੂਤ ਲੈ ਕੇ ਪੁਲਿਸ ਦੇ ਕੋਲ ਪਹੁੰਚਦਾ ਹੈ। ਬਲਦੇਵ ਸਿੰਘ ਪੁਲਿਸ ਅਧਿਕਾਰੀ, ਜਿਹੜੇ ਕਿ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੇ ਨੇ, ਉਹਨਾਂ ਦਾ ਕਹਿਣਾ ਸੀ ਕਿ ਜਲਦ ਹੀ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਜੋ ਕਿ ਇਸ ਸਮੇਂ ਭੱਜੇ ਹੋਏ ਨੇ।